ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਜਿਹੜਾ ਸਾਡਾ ਜਲੰਧਰ ਤੋਂ ਦਿੱਲੀ ਤੱਕ ਦਾ ਸਫ਼ਰ ਹੋਇਆ ਸੀ ਲਾਸਟ ਵੀਕ। ਅਤੇ ਇਹਦੇ ਵਿੱਚ ਅਸੀਂ ਅਸੀਂ ਜਾਣਾ ਸੀ Jalandhar to Delhi, ਬਟ ਸਾਨੂੰ ਜਲੰਧਰ ਤੋਂ ਸੀਟਸ ਅਵੇਲੇਬਲ ਨਹੀਂ ਸੀ। ਇਸ ਕਰਕੇ ਅਸੀਂ ਕਿਸੇ ਵੀ ਰਿਸਕ ਨੂੰ ਟਾਲਦੇ ਹੋਏ ਪਹਿਲਾਂ ਅਸੀਂ ਚੰਡੀਗੜ੍ਹ ਗਏ। ਚੰਡੀਗੜ੍ਹ ਤੋਂ ਇੱਕ ਟ੍ਰੇਨ ਫੜੀ ਜਿਹਦੀਆਂ ਸੀਟਸ ਅਸੀਂ ਆਲਰੇਡੀ ਬੁੱਕ ਕਰਾਈਆਂ ਹੋਈਆਂ ਸੀ ਸਲੀਪਰ 'ਚ। ਅਤੇ ਮੈਨੂੰ ਬੜਾ ਮਜ਼ਾ ਆਇਆ। ਮੈਨੂੰ ਅਦਰਵਾਈਜ਼ ਵੀ ਮਜ਼ਾ ਆਉਂਦਾ ਹੀ ਆ ਟ੍ਰੇਨ ਦੇ ਸਫ਼ਰ 'ਚ, ਮੈਨੂੰ ਬੜਾ ਵਧੀਆ ਲੱਗਦਾ, ਕਾਫੀ ਐਸਥੈਟਿਕ ਐਂਡ ਪੋਇਟਿਕ ਜਿਹਾ ਲੱਗਦਾ ਆ, ਹੈ ਨਾ। ਅਤੇ ਗਗਨਦੀਪ ਤੁਹਾਨੂੰ ਪਤਾ ਹੀ ਆ, ਹਮੇਸ਼ਾ ਫੋਨ 'ਤੇ ਬਿਜ਼ੀ ਰਹਿੰਦੇ ਆ ਅਤੇ ਇਹਨਾਂ ਦਾ ਵਰਕਹੋਲਿਕ ਵਾਲਾ ਜਿਹੜਾ ਵਾਈਬ ਆ ਉਹ ਖਤਮ ਹੀ ਨਹੀਂ ਹੁੰਦੀ। ਅਸੀਂ ਹੌਲੀ ਹੌਲੀ ਪਹੁੰਚ ਗਏ ਕੁਰੂਕਸ਼ੇਤਰਾ ਅਤੇ ਅਸੀਂ ਸ਼ਿਫਟ ਹੋ ਗਏ ਸੀ ਆਪਣੇ ਅੱਪਰ ਬਰਥ ਦੇ ਵਿੱਚ, ਕਿਉਂਕਿ ਉਹ ਨੀਚੇ ਕਾਫੀ ਰਸ਼ ਜਿਹਾ ਹੋ ਗਿਆ ਸੀਗਾ। ਅਸੀਂ ਚਾਹ ਚੂਹ ਪੀਂਦੇ ਫਿਰ ਹੌਲੀ ਹੌਲੀ ਸਵਾ ਕੁ ਨੌ ਤੱਕ ਇੱਥੋਂ ਬੈਠੇ ਸੀ ਅਸੀਂ ਪੌਣੇ ਕੁ ਪੰਜ ਟ੍ਰੇਨ 'ਚ ਚੰਡੀਗੜ੍ਹ ਤੋਂ, ਅਤੇ ਅਸੀਂ ਸਵਾ ਕੁ ਨੌ ਤੱਕ ਦਿੱਲੀ ਪਹੁੰਚ ਗਏ ਸੀ, ਓਲਡ ਦਿੱਲੀ। ਅਤੇ ਇੱਥੋਂ ਫਿਰ ਅਸੀਂ ਕਰਨੀ ਸੀ ਮੈਟਰੋ, ਕਿਉਂਕਿ ਅਸੀਂ ਜਾਣਾ ਸੀ ਨਿਊ ਦਿੱਲੀ। ਓਲਡ ਦਿੱਲੀ ਤੋਂ ਪਹਿਲਾਂ ਅਸੀਂ ਬੈਠੇ ਇੱਕ ਮੈਟਰੋ 'ਚ ਨਿਊ ਦਿੱਲੀ ਤੱਕ। ਨਿਊ ਦਿੱਲੀ ਤੋਂ ਅਸੀਂ ਜਾਣਾ ਸੀ ਦਵਾਰਕਾ, ਕਿਉਂਕਿ ਅਸੀਂ ਉੱਥੇ ਮਿਲਣਾ ਸੀ ਕਿਸੇ ਰਿਸ਼ਤੇਦਾਰਾਂ ਨੂੰ ਅਤੇ ਉਹਨਾਂ ਨੂੰ ਉਹਨਾਂ ਤੱਕ ਪਹੁੰਚਾਉਣੀ ਸੀ ਵਿਆਹ ਦੀ ਭਾਜੀ। ਮੇਰੀ ਸਿਸਟਰ ਦਾ ਵਿਆਹ ਸੀ ਫਸਟ ਵੀਕ ਆਫ ਦਸੰਬਰ 'ਚ। ਸੋ ਅਸੀਂ ਪਹੁੰਚ ਗਏ ਦਿੱਲੀ। ਤਾਂ ਫਿਰ ਉੱਥੇ ਜਾ ਇੱਥੇ ਸਾਨੂੰ ਲੱਗਾ ਕਿ ਇਹ ਸਾਈਡ ਦਾ ਡੋਰ ਖੁੱਲ੍ਹਣਾ ਆ, ਬਟ ਉਹਨੇ ਅਖੀਰ 'ਤੇ ਕਿਹਾ ਕਿ ਦਰਵਾਜ਼ੇ ਬਾਈਂ ਓਰ ਖੁੱਲੇਂਗੇ, ਅਤੇ ਫਿਰ ਸਾਨੂੰ ਦੂਸਰੀ ਸਾਈਡ ਸ਼ਿਫਟ ਹੋਣਾ ਪਿਆ। ਉਸ ਤੋਂ ਬਾਅਦ ਅਸੀਂ ਮੈਟਰੋ ਦਾ ਸਫ਼ਰ ਖਤਮ ਕਰਕੇ ਸਾਨੂੰ ਗਗਨਦੀਪ ਨੂੰ ਚਾਹੀਦਾ ਸੀ ਆਪਣੇ ਫੋਨ ਦਾ ਚਾਰਜਰ। ਸੋ ਅਸੀਂ, ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਮੈਂ, ਰਾਜਵੀਰ ਅਤੇ ਗਗਨਦੀਪ ਗਏ ਸੀ। Rajveer is my younger sister ਅਤੇ ਮੈਰਿਜ ਜਿਹੜੀ ਸੀ ਉਹ ਸਾਡੇ ਵਿਚਕਾਰਲੀ ਸਿਸਟਰ ਦੀ, ਜਿਹੜੀ ਮੇਰੇ ਤੋਂ ਛੋਟੀ ਹੈ ਅਤੇ ਰਾਜਵੀਰ ਤੋਂ ਵੱਡੀ ਹੈ। ਉਸ ਤੋਂ ਬਾਅਦ ਗਗਨਦੀਪ ਦੀ ਮੀਟਿੰਗ ਸੀ ਇੱਕ ਉੱਥੇ ਬਹਾਦੁਰਗੜ੍ਹ, ਉੱਥੇ ਗਏ। ਨੈਕਸਟ ਡੇ ਅਸੀਂ ਗਏ JashanERakhta, ਜਿੱਥੇ ਕਿ ਪੂਰਾ ਮਾਹੌਲ ਸ਼ਾਇਰਾਨਾ ਸ਼ਾਇਰਾਨਾ ਹੋਇਆ ਪਿਆ ਸੀ। ਉੱਥੇ ਅਸੀਂ ਖਾਧੇ ਗੋਲਗੱਪੇ ਅਤੇ ਪੰਜਾਬ ਦੇ ਗੋਲਗੱਪਿਆਂ ਨਾਲੋਂ ਦਿੱਲੀ ਦੇ ਗੋਲਗੱਪਿਆਂ ਦੇ ਟੇਸਟ ਦਾ ਬਹੁਤ ਫਰਕ ਆ, ਜਿਹੜਾ ਕਿ ਸਿਰਫ ਮੈਨੂੰ ਪਸੰਦ ਆਇਆ, ਉਹ ਜੀਜੇ ਸਾਲੀ ਨੂੰ ਬਿਲਕੁਲ ਪਸੰਦ ਨਹੀਂ ਆਇਆ। ਉੱਥੇ ਅਸੀਂ ਫਿਰ ਇੱਕ ਦੇਖਿਆ ਜਿੱਥੇ ਮਿਰਜ਼ਾ ਗਾਲਿਬ ਜੀ ਦਾ ਏ ਆਈ ਅਵਤਾਰ ਬਣਾ ਕੇ ਬਹੁਤ ਹੀ ਸਵੀਟ, ਬਹੁਤ ਹੀ ਪਿਆਰਾ ਲੱਗ ਰਿਹਾ ਸੀ। ਸਾ ਫੇਸ ਟੂ ਫੇਸ ਲਾਈਵ ਤਾਂ ਉੱਥੇ ਇੱਦਾਂ ਲੱਗ ਰਿਹਾ ਸੀ ਜਿੱਦਾਂ ਕਿ ਅਸੀਂ ਉਹਨਾਂ ਦੇ ਸਾਹਮਣੇ ਹੀ ਖੜ੍ਹੇ ਹੋਈਏ। ਉਹਨਾਂ ਦੇ ਬੋਲਣ ਦਾ ਅੰਦਾਜ਼, ਬੋਲਦੇ ਬੋਲਦੇ ਵਿੱਚੋਂ ਸਮਾਈਲ ਦੇਣ ਦਾ ਅੰਦਾਜ਼ ਮੈਨੂੰ ਬਹੁਤ ਹੀ ਵਧੀਆ ਲੱਗਾ ਔਰ ਬਹੁਤ ਸਾਰੇ ਲੋਕ ਉਹਨਾਂ ਨੂੰ ਉੱਥੇ ਖੜ੍ਹ ਕੇ ਦੇਖ ਰਹੇ ਸੀ, ਇੰਜੋਏ ਕਰ ਰਹੇ ਸੀ। ਔਰ ਮੇਰਾ ਵੀ ਮਨ ਕਰ ਰਿਹਾ ਸੀਗਾ ਕਿ ਮੈਂ ਪੂਰਾ ਦਿਨ ਖੜ੍ਹੀ ਹੋ ਕੇ ਇਹਨਾਂ ਨੂੰ ਦੇਖੀ ਜਾਵਾਂ, ਬਟ ਸਾਡੇ ਕੋਲ ਟਾਈਮ ਬਹੁਤ ਘੱਟ ਸੀ। ਅਸੀਂ ਤਿੰਨ ਦਿਨ ਦੇ ਪ੍ਰੋਗਰਾਮ ਵਿੱਚ ਲਾਸਟ ਡੇ ਦੀਆਂ ਟਿਕਟਸ ਬੁੱਕ ਕੀਤੀਆਂ ਹੋਈਆਂ ਸੀਗੀਆਂ। ਔਰ ਉਸ ਤੋਂ ਬਾਅਦ ਗਗਨਦੀਪ ਨੂੰ ਦਿਖਿਆ ਇੱਕ ਸਟਾਲ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਆਪਾਂ ਆਪਣੇ ਜਿਹੜਾ ਕੀ ਰਿੰਗ 'ਤੇ ਲਿਖਵਾਉਂਦੇ ਹਾਂ ਮਨਦੀਪ ਗਗਨ, ਕਿਉਂਕਿ ਸਾਡੇ ਦੋਨਾਂ ਦੇ ਨਾਮ 'ਚ ਦੀਪ ਕਾਮਨ ਆ। ਜਿਹੜਾ ਵਿਚਕਾਰ ਲਿਖਿਆ ਹੋਇਆ ਆ ਵੱਡਾ ਕਰਕੇ ਬੋਲਡ, ਉਹ ਹੈ ਦੀਪ, ਉੱਪਰ ਲਿਖਿਆ ਮਨ ਅਤੇ ਨੀਚੇ ਲਿਖਣ ਜਾ ਰਿਹਾ ਗਗਨ।
ਗਗਨਦੀਪ ਐਂਡ ਮਨਦੀਪ ਦਾ ਕਾਮਨ। ਉਹਦੇ ਉਹ ਦੂਸਰੀ ਸਾਈਡ ਉਹ ਪੁੱਛਦੇ ਸੀ ਕੁਛ ਲਿਖ ਲਿਆ। ਮੇਰੇ ਬਾਅਦ ਵਿੱਚ ਮਾਇੰਡ 'ਚ ਆਇਆ ਕਿ ਅਸੀਂ ਦੂਸਰੀ ਸਾਈਡ ਪੰਜਾਬੀ 'ਚ ਲਿਖਵਾ ਲੈਂਦੇ, ਬਟ ਐਟ that time ਅਸੀਂ ਫੋਰ ਐਵਰ ਲਿਖਵਾ ਲਿਆ ਸੀਗਾ। ਉਹਦੀ ਫੋਟੋਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਐਂਡ ਮੈਂ ਕਲਿੱਪਸ ਵੀ ਸ਼ੇਅਰ ਕਰੂੰਗੀ ਵਿਦ ਓਰੀਜਨਲ ਵੋਇਸ ਤੁਹਾਡੇ ਨਾਲ, if you want. ਉਸ ਤੋਂ ਬਾਅਦ ਅਸੀਂ ਉੱਥੇ ਜਿਹੜੇ ਖਾਣ ਪੀਣ ਵਾਲੇ ਸਟਾਲਸ ਵਿੱਚ ਗਏ। ਅਸੀਂ ਬੁੱਕਸ ਪਹਿਲਾਂ ਬਾਏ ਕੀਤੀਆਂ ਸੀਗੀਆਂ, ਬੁੱਕਸ ਵਗੈਰਾ ਜਿਹੜੀਆਂ ਅਸੀਂ ਕਾਫੀ ਜ਼ਿਆਦਾ ਬਾਏ ਕੀਤੀਆਂ। ਫਿਰ ਖਾਣ ਪੀਣ ਕਰਨ ਤੋਂ ਬਾਅਦ ਟਾਈਮ ਸੀਗਾ javedakhtar ਸਾਹਿਬ ਦੇ ਆਉਣ ਦਾ ਸਾਢੇ ਸੱਤ, ਜੋ ਕਿ ਉਹ ਆਏ ਅੱਠ ਵਜੇ ਤੋਂ ਬਾਅਦ। ਸਾਡੀਆਂ ਸੀਟਸ, ਸਾਨੂੰ ਨਹੀਂ ਪਤਾ ਸੀਗਾ ਕਿ ਉੱਥੇ ਇੱਦਾਂ ਦੀ ਵਾਈਬ ਬਣੂਗੀ ਕਿ ਸਾਨੂੰ ਬਹੁਤ ਮਜ਼ਾ ਆਊਗਾ। ਇਸ ਕਰਕੇ ਅਸੀਂ, ਸਾਨੂੰ ਕਨਫਰਮ ਵੀ ਨਹੀਂ ਸੀਗਾ ਕਿ ਅਸੀਂ ਜਾ ਵੀ ਪਾਵਾਂਗੇ ਜਾਂ ਨਹੀਂ। ਇਸ ਕਰਕੇ ਅਸੀਂ ਸਭ ਤੋਂ ਬੈਕ ਸੀਟਸ ਹੀ ਬੁੱਕ ਕੀਤੀਆਂ ਸੀ। ਬਟ ਐਟ that time ਸਾਨੂੰ ਬੜਾ ਲੱਗਾ ਕਿ ਅਸੀਂ ਕਾਸ਼ ਅੱਗੇ ਵਾਲੀਆਂ ਸੀਟਸ ਬੁੱਕ ਕੀਤੀਆਂ ਹੁੰਦੀਆਂ। ਬਟ ਬਾਅਦ ਵਿੱਚ ਸਾਨੂੰ ਇੱਕ ਇਹ ਤਸੱਲੀ ਸੀ ਕਿ ਇੰਨਾ ਮਜ਼ਾ ਸਾਨੂੰ ਅੱਗੇ ਵਾਲੀਆਂ ਸੀਟਸ 'ਤੇ ਨਹੀਂ ਆਉਣਾ ਸੀ ਜਿੰਨਾ ਕਿ ਵਾਈਬ ਪਿੱਛੇ ਸੀ। ਪਿੱਛੇ ਵਾਲੇ ਲੋਕ ਬਹੁਤ ਹੀ ਇੰਜੋਏ ਕਰ ਰਹੇ ਸੀਗੇ ਔਰ ਅਸੀਂ ਲਾਸਟ 'ਤੇ ਬੈਠ ਕੇ ਜਿਹੜੇ, ਠੰਡ ਬਹੁਤ ਸੀ ਬਟ ਸਾਨੂੰ ਉਸ ਟਾਈਮ <laughs> ਠੰਡ ਮਹਿਸੂਸ ਨਹੀਂ ਹੋ ਰਹੀ ਸੀ। ਔਰ ਅਸੀਂ ਲਗਭਗ ਇੱਥੋਂ ਫ੍ਰੀ ਹੋਏ ਹਾਂ ਸਵਾ ਦਸ। ਤੁਸੀਂ ਦੇਖ ਸਕਦੇ ਹਾਂ ਕਿ ਪਿੱਛੇ ਕਿੰਨੇ ਲੋਕ javedakhtar ਸਾਹਿਬ ਨੂੰ ਬੈਠੇ ਸੁਣ ਰਹੇ ਸੀ, ਖੜ੍ਹੇ ਹੋ ਕੇ ਵੀ ਈਵਨ ਸੁਣ ਰਹੇ ਸੀਗੇ। ਇਸ ਪ੍ਰੋਗਰਾਮ ਦਾ ਨਾਮ ਸੀ Songs Behind the Stories and Stories Behind the Songs। ਸੋ ਇਹ ਪ੍ਰੋਗਰਾਮ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਸੀ। ਅਸੀਂ ਇਸ ਪ੍ਰੋਗਰਾਮ ਨੂੰ ਖਤਮ ਕੀਤਾ ਅਤੇ ਆਲਮੋਸਟ ਸਵਾ ਦਸ ਦਾ ਟਾਈਮ ਸੀ ਅਤੇ ਲਾਸਟ 'ਤੇ ਆ ਕੇ ਅਸੀਂ ਇੰਨਾ ਇੰਜੋਏ ਕੀਤਾ ਕਿ ਉਹਨਾਂ ਨੇ ਇੰਨੇ ਮਤਲਬ ਕਿ ਡੀ ਜੇ ਵਾਈਬ ਬਣਾ ਤੀ ਕਿ ਸਾਰੇ ਲੋਕ ਡਾਂਸ ਵਾਲੇ ਮੂਡ ਵਿੱਚ ਆ ਚੁੱਕੇ ਸੀ। ਔਰ ਉਸ ਤੋਂ ਬਾਅਦ ਮੈਂ ਉਸ ਤੋਂ ਬਾਅਦ ਅਸੀਂ ਵੀ ਡਾਂਸ ਵਗੈਰਾ ਕੀਤਾ, ਕਾਫੀ ਇੰਜੋਏ ਕੀਤਾ। ਸਾਨੂੰ ਲੱਗ ਰਿਹਾ ਸੀਗਾ ਕਿ ਹੁਣ ਪ੍ਰੋਗਰਾਮ ਜਿਹੜਾ ਉਹ ਖਤਮ ਹੋਣ ਹੀ ਵਾਲਾ ਆ। javedakhtar ਸਾਹਿਬ ਦੀਆਂ ਗੱਲਾਂ ਇੰਨੀਆਂ ਇੰਨੀਆਂ ਕੁ ਪਿਆਰੀਆਂ ਸੀ ਨਾ, ਸਾਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਾ। ਔਰ ਮਤਲਬ ਕਿ ਠੰਡ ਵੀ ਇੰਨੀ ਸੀ, ਸਾਨੂੰ ਟੈਂਪਰੇਚਰ ਦਾ ਵੀ ਬਿਲਕੁਲ ਅੰਦਾਜ਼ਾ ਹੀ ਨਹੀਂ ਲੱਗਾ ਕਿ ਅਸੀਂ ਕਦੋਂ ਬੈ ਕਿੱਥੇ ਬੈਠੇ ਅਤੇ ਸਾਨੂੰ ਕਿੰਨਾ ਟਾਈਮ ਹੋ ਗਿਆ ਆ। ਸਾਨੂੰ ਮੈਟਰੋ ਪਹੁੰਚਦੇ ਪਹੁੰਚਦੇ ਪੌਣੇ ਗਿਆਰਾਂ ਹੋ ਚੁੱਕੇ ਸੀ। ਫਿਰ ਉਸ ਤੋਂ ਬਾਅਦ ਅਸੀਂ next day, third day and last day ਅਸੀਂ ਗਏ ਕੁਤੁਬ ਮੀਨਾਰ। ਕੁਤੁਬ ਮੀਨਾਰ ਵੀ ਅਸੀਂ, ਸਾਡੀ ਐਕਚੁਅਲੀ ਟ੍ਰੇਨ ਤਾਂ ਸੀ ਦੋ ਵਜੇ ਦੁਪਹਿਰ ਦੀ, ਬਟ ਫਿਰ ਸਾਨੂੰ ਸੀਗਾ ਕਿ ਕਿਸਾਨਾਂ ਨੇ ਰੇਲ ਰੋਕੂ ਨਾ ਕੀਤਾ ਹੋਵੇ ਅਤੇ ਅਸੀਂ ਟ੍ਰੇਨ ਦੀਆਂ ਟਿਕਟਸ ਕੀਤੀਆਂ ਕੈਂਸਲ ਅਤੇ ਅਸੀਂ ਕੀਤੀ ਟਰੇ ਬੱਸ ਦੀ ਟਿਕਟ ਬੁੱਕ, ਕਿਉਂਕਿ ਮੈਨੂੰ ਇਹ ਵੀ ਸੀ ਕਿ ਗਗਨਦੀਪ ਨੂੰ ਟ੍ਰੇਨ ਦਾ ਸਫ਼ਰ ਕੋਈ ਜ਼ਿਆਦਾ ਪਸੰਦ ਨਹੀਂ ਸੀ ਆਇਆ। ਫਿਰ ਅਸੀਂ ਕੁਤੁਬ ਮੀਨਾਰ ਦੇਖਣ ਤੋਂ ਬਾਅਦ ਗਏ ਗੁਰਦੁਆਰਾ ਸੀਸਗੰਜ ਸਾਹਿਬ। ਉੱਥੇ ਜਾ ਕੇ ਮੱਥਾ ਟੇਕਿਆ ਅਤੇ ਅਸੀਂ ਬਹੁਤ ਹੀ ਸਵਾਦ ਲੰਗਰ ਛਕਿਆ। ਅਤੇ ਐਕਚੁਅਲੀ ਮੇਰੇ ਕੋਲ ਬਹੁਤ ਸਾਰੀਆਂ ਫੋਟੋਜ਼ ਅਸੀਂ ਕਲਿੱਕ ਕੀਤੀਆਂ ਸੀ ਕੁਤੁਬ ਮੀਨਾਰ ਦੇ ਵਿੱਚ, ਬਟ ਉਹ ਸਾਰੀਆਂ ਗਗਨਦੀਪ ਦੇ ਫੋਨ 'ਚ ਆ ਅਤੇ ਸਾਨੂੰ ਉਹ ਹਜੇ ਦੇਣਾ ਨਹੀਂ ਚਾਹੁੰਦੇ ਜਾਂ ਕਹਿ ਲਓ ਕਿ ਉਹਨਾਂ ਦਾ ਟਾਈਮ ਨਹੀਂ। ਇਹ ਸੀ ਸਾਡੀ ਸਲੀਪਰ ਬੱਸ, ਜਿਹਦੇ ਵਿੱਚ ਮੈਨੂੰ ਵੀ ਬਹੁਤ ਵਧੀਆ ਲੱਗਾ ਔਰ ਮੈਂ ਵੀ ਸਾਰਿਆਂ ਨੂੰ ਇਹੀ ਸਲਾਹ ਦਊਂਗੀ ਕਿ ਤੁਸੀਂ ਸਲੀਪਰ ਬੱਸ ਦਾ ਸਫ਼ਰ।